ਮੈਂ ਮਾਫੀ ਚਾਹੁੰਦਾ ਜੇ ਕਿਤੇ ਨਹੀਂ ਲਿਖਿਆ ਜਾਂ ਸੰਤਾਂ ਨੇ ਨਹੀਂ ਬੋਲਿਆ, ਜੋ ਮੈਂ ਬੋਲਤਾ ਭਾਵਨਾ ਚ ਆ ਕੇ ਸੁਣਿਆ ਸੁਣਾਇਆ ਬੋਲਤਾ, ਮੈਂ ਮਾਫੀ ਚਾਹੁੰਦਾ। ਪਰ ਮੈਂ ਇੱਕ ਗੱਲ ਹੋਰ ਸਾਹਮਣੇ ਰੱਖਣੀ ਚਾਹੁੰਦਾ।
ਹਾਂਜੀ।
ਸੰਤਾਂ ਦੀਆਂ ਰਿਕਾਰਡਿੰਗਾਂ 'ਚ ਪਿਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਉਹਨੂੰ ਗੱਡੀ ਚਾੜ੍ਹ ਕੇ ਆਵੇ ਤੇ ਉਹ ਮੇਰਾ ਅਸਲੀ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਦਾ ਅਸਲੀ ਸਿੱਖ ਉਹ ਹੈ।
ਹਾਂਜੀ ਹਾਂ।
ਇਹ ਤਾਂ ਰਿਕਾਰਡਿੰਗ ਪਈਆਂ, ਤੇ ਕਿਹੜੇ ਕਿਹੜੇ ਨੇ ਉਹ ਰਿਕਾਰਡਿੰਗ ਤੇ ਅਮਲ ਕਰ ਲਿਆ? ਅੱਛਾ, ਦੂਜੀ ਰਿਕਾਰਡਿੰਗ ਉਹਨਾਂ ਦੀ ਇਹ ਪਈ ਆ ਵੀ ਜੇ ਕੋਈ ਇੱਜ਼ਤ ਕਿਸੇ ਦੀ ਤੱਕਦਾ, ਧੀ ਭੈਣ ਦੀ, ਗਰੀਬ ਦੀ, ਮਜਲੂਮ ਦੀ, ਤੇ ਉਹ ਮੇਰਾ ਸਿੰਘ ਜਾਂ ਦਸਵੇਂ ਪਾਤਸ਼ਾਹ ਦਾ ਸਿੰਘ ਉੱਥੇ ਰਾਖੀ ਕਰੇ, ਉਹਦੀ ਅੱਗੇ ਆਵੇ।
ਹੂੰ।
ਇਹ ਰਿਕਾਰਡਿੰਗ ਉਹਨਾਂ ਨੇ ਕਿਉਂ ਨਹੀਂ ਸੁਣੀ? ਫਿਰ ਸੰਤਾਂ ਨੇ ਕਿਹਾ ਸੀ ਜਿਸ ਦਿਨ ਅਕਾਲ ਤਖਤ ਸਾਹਿਬ ਦੀ ਬਾਬਤ, ਹਰਮੰਦਰ ਸਾਹਿਬ ਦੀ ਬਾਬਤ ਹਿੰਦੁਸਤਾਨ ਦੀ ਸੈਨਾ ਚੜ੍ਹ ਕੇ ਆਉਂਦੀ ਹੈ ਤੇ ਉਸ ਦਿਨ ਖਾਲਸਾ ਰਾਜ ਦੀ ਨੀਂਹ ਰੱਖੀ ਜਾਊਗੀ, ਤੇ ਆਪਦਾ ਆਪਦਾ ਫਰਜ਼ ਪਛਾਣ ਕੇ ਘਰਾਂ ਚੋਂ ਪਿੰਡਾਂ ਚੋਂ ਨਿਕਲ ਆਇਓ। ਤੇ ਮੈਨੂੰ ਦੱਸੋ, ਇਹ ਤਾਂ ਬੋਲਿਆ ਹੋਇਆ ਸੰਤਾਂ ਨੇ, ਤੇ ਇਹਦੇ ਤੇ ਕੀ ਤੁਸੀਂ ਕੀ ਗੌਰ ਫਰਮਾਉਂਦੇ ਹੋ? ਕਿਉਂ ਕਿਸੇ ਦੀ ਸਕਾਰਾਤਮਕ ਨਕਾਰਾਤਮਕ ਗੱਲਾਂ ਕਰਦੇ ਹੋ?
ਹੂੰ।
ਕਿਸੇ ਦੀ ਚੰਗਿਆਈ ਵੀ ਦੇਖ ਲਿਆ ਕਰੋ ਯਾਰ, ਕਿਸੇ ਦੀ ਬੁਰਾਈ ਕਾਹਤੋਂ ਦੇਖਦੇ ਹੋ?